ਅੱਜ ਅਸੀਂ ਉਸ ਘਿਨੌਣੇ ਚਿਹਰੇ ਦੀ ਗੱਲ ਕਰਨ ਜਾ ਰਹੇ ਹਾਂ ਜਿਸ ਨੇ ਅਮੀਰੀ ਤੇ ਤਾਕਤ ਦੇ ਨਸ਼ੇ ਦੇ ਵਿੱਚ ਇਨਸਾਨੀਅਤ ਨੂੰ ਹੀ ਤਾਰ-ਤਾਰੇ ਕਰਕੇ ਰੱਖ ਦਿੱਤਾ। ਇੱਕ ਅਜਿਹਾ ਨਾਮ ਜਿਸ ਨੇ ਗਣਿਤ ਦੇ ਅਧਿਆਪਕ ਤੋਂ ਅਰਬਪਤੀ ਫਾਈਨੈਂਸਰ ਬਣਨ ਤੱਕ ਦਾ ਸਫ਼ਰ ਤੈਅ ਕੀਤਾ, ਪਰ ਅਸਲ ਦੇ ਵਿੱਚ ਉਹ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸੈਕਸ ਨੈਟਵਰਕ ਦਾ ਮਾਸਟਰਮਾਈਂਡ ਨਿਕਲਿਆ। ਅਸੀਂ ਗੱਲ ਕਰਦੇ ਪਏ ਹਾਂ ਜੈਫਰੀ ਐਪਸਟਾਈਨ ਦੀ, ਜਿਸ ਦੀਆਂ ਫਾਈਲਾਂ ਨੇ ਅੱਜ ਭਾਰਤ ਦੀ ਸੰਸਦ ਤੋਂ ਲੈ ਕੇ ਅਮਰੀਕਾ ਤੱਕ ਸਿਆਸੀ ਭੂਚਾਲ ਲਿਆਂਦਾ ਹੋਇਆ ਹੈ। ਐਪਸਟਾਈਨ ਨੇ ਆਪਣੇ ਸਾਥੀ ਗਿਸਲੈਨ ਮੈਕਸਵੈਲ ਦੇ ਨਾਲ ਮਿਲ ਕੇ ਇੱਕ ਅਜਿਹਾ ਜਾਲ ਬੁਣਿਆ ਜਿਸ ਵਿੱਚ ਗਰੀਬ ਤੇ ਬੇਸਹਾਰਾ ਨਾਬਾਲਗ ਕੁੜੀਆਂ ਨੂੰ ਮਦਦ ਤੇ ਸਕਾਲਰਸ਼ਿਪ ਦੇ ਝੂਠੇ ਲਾਲਚ ਦਿੱਤੇ ਜਾਂਦੇ ਸਨ। ਉਹਨਾਂ ਨੂੰ ਝੂਠੇ ਲਾਲਚ ਦੇ ਕੇ ਉਹਨਾਂ ਦੇ ਨਾਲ ਦਰਿੰਦਗੀ ਕੀਤੀ ਜਾਂਦੀ ਸੀ। ਇਹਨਾਂ ਮਾਸੂਮ ਬੱਚਿਆਂ ਨੂੰ ਉਸ ਦੇ ਨਿੱਜੀ ਟਾਪੂ ਤੇ ਲਿਜਾ ਕੇ ਉਹਨਾਂ ਦਾ ਜਿਨਸੀ ਸ਼ੋਸ਼ਣ ਕੀਤਾ ਜਾਂਦਾ ਸੀ। ਲਾਹਨਤ ਹੈ ਅਜਿਹੇ ਇਨਸਾਨ ਤੇ ਜਿਸ ਨੇ ਆਪਣੀ ਹਵਸ ਦੇ ਲਈ ਮਾਸੂਮਾਂ ਦੀ ਜ਼ਿੰਦਗੀ ਨੂੰ ਨਰਕ ਬਣਾ ਦਿੱਤਾ। ਇਹ ਮਾਮਲਾ ਸਿਰਫ ਇੱਕ ਅਪਰਾਧ ਤੱਕ ਸੀਮਤ ਨਹੀਂ ਰਿਹਾ। ਐਪਸਟਾਈਨ ਨੇ ਦੁਨੀਆ ਦੇ ਸਭ ਤੋਂ ਤਾਕਤਵਰ ਲੋਕਾਂ ਜਿਵੇਂ ਡੋਨਾਲਡ ਟਰੰਪ, ਬ੍ਰਿਟੇਨ ਦੇ ਪ੍ਰਿੰਸ ਤੇ ਬਿਲ ਗੇਟਸ ਨੂੰ ਵੀ ਆਪਣੇ ਨਾਲ ਜੋੜਿਆ ਹੋਇਆ ਸੀ। ਹਾਲ ਹੀ ਵਿੱਚ ਇੱਕ ਜਨਤਕ ਹੋਈਆਂ ਐਪਸਟਾਈਨ ਦੀਆਂ ਫਾਈਲਾਂ ਦੇ ਵਿੱਚ ਇਹਨਾਂ ਵੱਡੇ ਨਾਵਾਂ ਦਾ ਜ਼ਿਕਰ ਹੋਣ ਕਰਕੇ ਪੂਰੀ ਦੁਨੀਆ ਭਰ ਦੇ ਵਿੱਚ ਹੜਕੰਪ ਮਚਿਆ ਹੋਇਆ ਸੀ। ਇਹ ਵਿਅਕਤੀ ਜਿਹੜਾ ਛੋਟੀਆਂ-ਛੋਟੀਆਂ ਬੱਚੀਆਂ ਦੀ ਜ਼ਿੰਦਗੀ ਤਬਾਹ ਕਰਦਾ ਸੀ, ਉਹਨਾਂ ਨੂੰ ਛੋਟੀ ਉਮਰ ਦੇ ਵਿੱਚ ਪ੍ਰੈਗਨੈਂਟ ਕਰਦਾ ਸੀ ਤਾਂ ਜੋ ਉਹ ਆਪਣੇ ਵੰਸ਼ ਨੂੰ ਅੱਗੇ ਵਧਾ ਸਕੇ ਤੇ ਪੂਰੀ ਦੁਨੀਆ ਭਰ ਦੇ ਵਿੱਚ ਉਸ ਦਾ ਨਾਮ ਫੇਮਸ ਹੋ ਸਕੇ। ਭਾਵੇਂ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਨਿਊਯਾਰਕ ਦੀ ਜੇਲ੍ਹ ਵਿੱਚ ਐਪਸਟਾਈਨ ਦੀ ਰਹੱਸਮਈ ਹਾਲਤ ਦੇ ਵਿੱਚ ਮੌਤ ਹੋ ਗਈ ਸੀ, ਜਿਸ ਨੂੰ ਜੋ ਕਿ ਅਧਿਕਾਰਿਤ ਤੌਰ ਤੇ ਖੁਦਕੁਸ਼ੀ ਕਿਹਾ ਗਿਆ, ਪਰ ਇਹ ਫਾਈਲਾਂ ਅੱਜ ਵੀ ਉਸ ਦੇ ਗੰਦੇ ਸਿਸਟਮ ਦੀ ਗਵਾਹੀ ਦੇ ਰਹੀਆਂ ਨੇ, ਜਿੱਥੇ ਪੈਸੇ ਦੇ ਜ਼ੋਰ ਤੇ ਕਾਨੂੰਨ ਦੀਆਂ ਧੱਜੀਆਂ ਉੱਡ ਜਾਂਦੀਆਂ ਸਨ। ਹੁਣ ਇਹ ਮਾਮਲਾ ਭਾਰਤ ਵਿੱਚ ਵੀ ਵੱਡੀ ਸਿਆਸੀ ਬਹਿਸ ਦਾ ਕਾਰਨ ਬਣ ਚੁੱਕਿਆ ਹੈ। ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਇਸ ਗੱਲ ਨੂੰ ਲੈ ਕੇ ਰੌਲਾ ਪੈਂਦਾ ਪਿਆ, ਕਿਉਂਕਿ ਕੁਝ ਦਸਤਾਵੇਜ਼ਾਂ ਵਿੱਚ ਭਾਰਤੀ ਰਾਜਨੇਤਾਵਾਂ ਨੂੰ ਭੇਜੇ ਗਏ ਸੱਦੇ ਜਾਂ ਉਹਨਾਂ ਦੇ ਜਿਹੜੇ ਸੰਪਰਕਾਂ ਦਾ ਹਵਾਲਾ ਵੀ ਦਿੱਤਾ ਗਿਆ। ਭਾਜਪਾ ਅਤੇ ਕਾਂਗਰਸ ਇੱਕ ਦੂਜੇ ਦੇ ਉੱਪਰ ਹਮਲਾ ਕਰਦੇ ਪਏ ਨੇ। ਇਹ ਸਿਰਫ ਅਦਾਲਤੀ ਕਾਗਜ਼ ਨਹੀਂ ਹਨ, ਸਗੋਂ ਉਸ ਸਿਸਟਮ ਦਾ ਪਰਦਾਫਾਸ਼ ਹੈ ਜਿੱਥੇ ਵੱਡੇ ਵੱਡੇ ਨਾਮ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਸਮਝਦੇ ਨੇ। ਆਖੀਰ ਦੇ ਵਿੱਚ ਐਪਸਟਾਈਨ ਵਰਗੇ ਦਰਿੰਦਿਆਂ ਦੇ ਲਈ ਸਮਾਜ ਵਿੱਚ ਕੋਈ ਜਿਹੜੀ ਥਾਂ ਨਹੀਂ ਹੋਣੀ ਚਾਹੀਦੀ ਹੈ। ਧੀਆਂ ਭੈਣਾਂ ਦੀ ਇੱਜ਼ਤ ਨਾਲ ਖੇਡਣ ਵਾਲੇ, ਉਹ ਵੀ ਨਾਬਾਲਗ ਬੱਚਿਆਂ ਦੀ ਇੱਜ਼ਤ ਦੇ ਨਾਲ ਖੇਡਣ ਵਾਲੇ ਇਸ ਨੈਟਵਰਕ ਦੇ ਹਰ ਇੱਕ ਗੁਨਾਹਗਾਰ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਚਾਹੇ ਉਹ ਕਿੰਨਾ ਵੀ ਸ਼ਕਤੀਸ਼ਾਲੀ ਕਿਉਂ ਨਾ ਹੋਵੇ, ਚਾਹੇ ਉਸ ਵਿੱਚ ਕਿੰਨੀ ਵੀ ਤਾਕਤ ਕਿਉਂ ਨਾ ਹੋਵੇ, ਉਸ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ। ਤੇ ਇਹ ਫਾਈਲਾਂ ਸਾਨੂੰ ਯਾਦ ਦਿਵਾਉਂਦੀਆਂ ਨੇ ਕਿ ਇਨਸਾਨੀਅਤ ਨੂੰ ਬਚਾਉਣ ਦੇ ਲਈ ਅਜਿਹੇ ਗੰਦੇ ਚਿਹਰਿਆਂ ਨੂੰ ਬੇਨਕਾਬ ਕਰਨਾ ਕਿੰਨਾ ਜ਼ਿਆਦਾ ਜ਼ਰੂਰੀ ਹੈ। ਇੱਕ ਅਜਿਹਾ ਸ਼ਖਸ ਜਿਸ ਨੇ ਆਪਣੀ ਮਿਹਨਤ ਨਾਲ ਬਹੁਤ ਵੱਡਾ ਨਾਮ ਕਮਾਇਆ, ਦੁਨੀਆ ਸਾਹਮਣੇ ਇੱਕ ਬਹੁਤ ਵਧੀਆ ਇਨਸਾਨ ਬਣਿਆ ਰਿਹਾ, ਪਰ ਜਦੋਂ ਉਸ ਦੀ ਹਕੀਕਤ ਸਾਹਮਣੇ ਆਈ ਕਿ ਕਿਸ ਤਰੀਕੇ ਦੇ ਨਾਲ ਨਾਬਾਲਗ ਬੱਚਿਆਂ ਦੇ ਨਾਲ ਦਰਿੰਦਗੀ ਕਰਦਾ ਸੀ, ਛੋਟੀਆਂ-ਛੋਟੀਆਂ ਬੱਚਿਆਂ ਦੇ ਨਾਲ ਜੋ ਕਿ ਬਲਾਤਕਾਰ ਕਰਦਾ ਸੀ, ਉਹਨਾਂ ਦੇ ਨਾਲ ਰੇਪ ਕਰਕੇ ਉਹਨਾਂ ਨੂੰ ਪ੍ਰੈਗਨੈਂਟ ਕਰਦਾ ਸੀ ਤਾਂ ਜੋ ਉਹ ਆਪਣਾ ਵੰਸ਼ ਅੱਗੇ ਵਧਾ ਸਕੇ ਤੇ ਆਪਣਾ ਨਾਮ ਪੂਰੀ ਦੁਨੀਆ ਭਰ ਦੇ ਵਿੱਚ ਕਾਇਮ ਕਰ ਸਕੇ। ਅਜਿਹੇ ਦਰਿੰਦੇ ਨੇ ਜਿੱਥੇ ਆਪਣੇ ਸਮੇਂ ਦੇ ਵਿੱਚ ਬਹੁਤ ਦਰਿੰਦਗੀ ਕੀਤੀ, ਉੱਥੇ ਹੀ ਇਸ ਪੂਰੇ ਨੈਟਵਰਕ ਦੇ ਨਾਲ ਜੁੜੇ ਹੋਏ ਹਰੇਕ ਸ਼ਖਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।